ਜ਼ਰੂਰਤਮੰਦ ਲੋਕਾਂ ਦੀ ਮਦਦ ਲਈ ਹਮੇਸ਼ਾ ਅੱਗੇ ਰਹਿਣ ਵਾਲੀ ਸੰਸਥਾ ਸਿੱਖਸ ਆਫ ਅਮਰੀਕਾ ਦੇ ਵੱਲੋਂ ਗਰੀਬ ਤੇ ਜ਼ਰੂਰਤਮੰਦ ਕੁੜੀਆਂ ਦੇ ਸਮੂਹਿਕ ਵਿਆਹ ਕਰਵਾਏ ਗਏ ਸਨ।
ਅਸੀਂ ਤਾਂ ਸਿਰਫ ਇਹਦੇ 'ਚ ਹਿੱਸਾ ਪਾਇਆ। ਇਹ ਇੱਥੇ ਦੇ ਲੋਕਾਂ ਨੇ, ਸਾਡੇ ਕੰਟਰੀ ਕੋਆਰਡੀਨੇਟਰ ਵਰਿੰਦਰ ਸਿੰਘ ਨੇ ਇਹ ਸਾਰਾ, ਔਰ ਜਿਹੜੇ ਸਾਡੇ ਵੋਲੰਟੀਅਰਸ ਅੱਜ ਮੈਂ ਵੇਖ ਰਿਹਾ, ਜਿਹੜੇ ਸਿੱਖਸ ਆਫ ਅਮਰੀਕਾ ਦੇ ਵੋਲੰਟੀਅਰਸ ਇੱਥੇ ਅੱਜ ਹਾਜ਼ਰ ਨੇ, ਇਹ ਦੱਸਦਾ ਹੈ ਕਿ ਸੰਸਥਾ ਨੇ ਇਹਨੂੰ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਔਰ ਅੱਛੇ ਕੰਮ ਵਾਸਤੇ ਇਹ ਸੰਸਥਾ ਹੁਣ ਵੱਧ ਰਹੀ ਹੈ।
ਧੂਰੀ ਦੇ ਪਿੰਡ ਬਮਾਲ ਵਿੱਚ ਚੌਦਾਂ ਗਰੀਬ ਕੁੜੀਆਂ ਦੇ ਨਾ ਸਿਰਫ ਵਿਆਹ ਕਰਵਾਏ ਗਏ, ਉਹਨਾਂ ਨੂੰ ਘਰੇਲੂ ਜ਼ਰੂਰਤ ਦਾ ਸਮਾਨ ਦਿੱਤਾ ਗਿਆ।
ਸਿੱਖੀ ਸੇਵਾ ਦਾ ਨਾਂ ਹੈ ਔਰ ਇਹ ਸੇਵਾ ਕਰ ਰਹੇ ਨੇ ਜਸਦੀਪ ਸਿੰਘ ਔਰ ਖਾਸ ਕਰ ਰਵਿੰਦਰ, ਔਰ ਸਭ ਸਭ ਤੋਂ ਜ਼ਿਆਦਾ ਮੈਂ ਗੁਰਦੁਆਰਾ ਸਾਹਿਬ ਤੇ ਸਿੱਖਸ ਆਫ ਅਮਰੀਕਾ the team ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ, ਜਿਨ੍ਹਾਂ ਨੇ ਸਾਰਾ ਕੁਝ ਕੀਤਾ, ਪੋਸੀਬਲ ਹੋਇਆ। ਲੇਕਿਨ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਅੱਜ ਹੋਈ, ਉਹ ਮੈਂ ਸਮਝਣਾ ਜਿਹੜੀ ਕਿ ਇੰਡੀਆ ਦੀ ਤਰੱਕੀ ਦਾ ਸੀਕ੍ਰੇਟ ਹੈ। ਵੇਖੋ, ਅੱਜ ਤਿੰਨ ਤਿੰਨ ਮਜ਼ਹਬ ਇੱਥੇ ਇਕੱਠੇ ਨੇ, ਸਿੱਖ ਵੀ ਨੇ, ਹਿੰਦੂ ਭਾਈਚਾਰਾ ਵੀ ਹੈ ਔਰ ਮੁਸਲਮਾਨ ਵੀ ਨੇ। ਔਰ ਮੈਂ ਸਮਝਣਾ ਕਿ ਇਹ ਬਹੁਤ ਵੱਡਾ ਮੈਸੇਜ ਹੈ, ਬਹੁਤ ਵੱਡਾ ਸਿਗਨਲ ਹੈ ਕਿ ਅਸੀਂ ਅਸੀਂ ਸਾਰਿਆਂ ਨੇ ਪੰਜਾਬ ਵਾਸਤੇ, ਇੰਡੀਆ ਵਾਸਤੇ ਅਸੀਂ ਰਲ ਕੇ ਇਕੱਠਿਆਂ ਕੰਮ ਕਰਦਿਆਂ ਰਹਿਣਾ, ਇਵੇਂ ਅੱਗੇ ਵਧਦਿਆਂ ਰਹਿਣਾ।
ਗੁਰੂ ਘਰ ਵਿੱਚ ਨਾ ਸਿਰਫ ਆਨੰਦ ਕਾਰਜ ਕਰਵਾਏ ਗਏ, ਬਲਕਿ ਤਿੰਨ ਮੁਸਲਿਮ ਕੁੜੀਆਂ ਦੇ ਨਿਕਾਹ ਵੀ ਸੰਸਥਾ ਵੱਲੋਂ ਕਰਵਾਏ ਗਏ ਨੇ ਤੇ ਪੂਰੀ ਮਦਦ ਲਈ ਕੁੜੀਆਂ ਨੇ ਸਿੱਖਸ ਆਫ ਸੰਸਥਾ ਦੇ ਚੇਅਰਮੈਨ ਤੋਂ ਇਲਾਵਾ ਸਭ ਦਾ ਧੰਨਵਾਦ ਕੀਤਾ।
ਬੱਚੀਆਂ ਬਹੁਤ ਖੁਸ਼ ਨੇ, ਬੱਚੇ ਬਹੁਤ ਖੁਸ਼ ਨੇ, ਪਰਿਵਾਰ ਬਹੁਤ ਖੁਸ਼ ਹੈ, ਪਿੰਡ ਬੜਾ ਖੁਸ਼ ਹੈ, ਕਮੇਟੀ ਬੜੀ ਖੁਸ਼ ਹੈ। ਕਮੇਟੀ ਨੇ ਵੀ ਬਹੁਤ ਜ਼ਿਆਦਾ ਸਾਥ ਦਿੱਤਾ, ਸਾਨੂੰ ਇਹ ਜਗ੍ਹਾ ਦਿੱਤੀ ਜਿਹਦੇ ਉੱਤੇ ਅਸੀਂ ਕਾਰਜ ਕਰ ਚੁੱਕੇ ਹਾਂ।
ਇਸ ਵਿਆਹ ਵਿੱਚ ਸ਼ਾਮਲ ਜਸਦੀਪ ਸਿੰਘ ਜੱਸੀ ਚੇਅਰਮੈਨ, ਉਸ ਤੋਂ ਬਾਅਦ ਸਾਜਿਦ ਤਾਰਕ ਸਾਹਿਬ, Director Sikhs for America All India Coordinator Varinder Singh ਤੇ ਉਹਨਾਂ ਦੀ ਟੀਮ, ਪੰਜਾਬ ਤੇ ਇੰਡੀਆ ਭਾਰਤ ਦੀ ਪੂਰੀ ਟੀਮ ਮੌਜੂਦ ਸੀ। ਇਸ ਵਿੱਚ ਘਰੇਲੂ ਲੋੜਵੰਦ ਬੱਚੀਆਂ ਨੂੰ ਸਮਾਨ ਦਿੱਤਾ ਗਿਆ ਤਾਂ ਜੋ ਘਰ ਗ੍ਰਹਿਸਤੀ ਵਿੱਚ ਇਹ ਸਮਾਨ ਕੰਮ ਆ ਸਕੇ।
ਬਹੁਤ ਖੁਸ਼ੀ ਹੈ ਜਿਹੜੇ ਅੱਜ ਚੌਦਾਂ ਜਿਹੜੇ ਜੋੜਿਆਂ ਦੇ ਵਿਆਹ ਹੋਏ ਨੇ, ਇੰਟਰਫੇਥ ਹੋਏ ਨੇ। ਇਹਦੇ 'ਚ ਕਈ ਹਿੰਦੂ ਪਰਿਵਾਰ ਵੀ ਸੀ, ਸਿੱਖ ਵੀ ਸੀ, ਨਿਕਾਹ ਵੀ ਹੋਇਆ ਇੱਥੇ, ਔਰ ਇੱਕ ਬਹੁਤ ਅੱਛਾ ਮੈਸੇਜ ਦਿੱਤਾ ਗਿਆ ਹੈ ਅੱਜ ਕੱਲ੍ਹ ਦੇ ਦੌਰ ਵਿੱਚ ਕਿ ਪੰਜਾਬ ਵਿੱਚ ਅਸੀਂ ਅੱਜ ਵੀ ਯੂਨਿਟ ਯੂਨਾਈਟਿਡ ਹਾਂ ਔਰ ਹਰ ਧਰਮ ਇੱਕ ਦੂਜੇ ਦੀ ਇੱਜ਼ਤ ਕਰਦਾ ਹੈ।
ਜਿਨ੍ਹਾਂ ਕੁੜੀਆਂ ਦਾ ਵਿਆਹ ਹੋਇਆ, ਉਹਨਾਂ ਦੇ ਕੁੜੀਆਂ ਵਿੱਚ ਜਸ਼ਨਦੀਪ ਕੌਰ, ਅਰਸ਼ਦੀਪ ਕੌਰ, ਸੰਦੀਪ ਕੌਰ, ਸੁਮਨਦੀਪ ਕੌਰ, ਗਗਨਦੀਪ ਕੌਰ, ਪੂਜਾ, ਯਸ਼ਮੀਤ, ਸਪੂਰਾ, ਹਸਨ ਬੀਵੀ, ਜ਼ਰੀਨਾ, ਮਨਦੀਪ ਕੌਰ ਤੇ ਪਿੰਕੀ, ਕੰਚਨ, ਕੋਮਲ ਨੇ ਸੰਸਥਾ ਦੇ ਇਸ ਉਪਰਾਲੇ ਲਈ ਬਹੁਤ-ਬਹੁਤ ਧੰਨਵਾਦ ਕੀਤਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਅੱਜ ਜ਼ਿਲ੍ਹਾ ਸੰਗਰੂਰ ਪਿੰਡ ਬਵਾਲ ਚ ਪਹੁੰਚੇ ਹੈਗੇ ਆ ਕਿ ਸਮੇਂ-ਸਮੇਂ ਸਿਰ ਤੇ ਸਿੱਖ ਆਫ ਅਮਰੀਕਾ ਬੜੇ ਅੱਛੇ ਕੰਮ ਕਰਦੇ ਆ ਰਹੇ ਨੇ। ਤੋਂ ਅੱਜ ਇੱਥੇ ਚੌਦਾਂ ਲੜਕੀਆਂ ਦੇ ਵਿਆਹ ਕੀਤੇ ਗਏ ਹੈਗੇ ਨੇ ਸਿੱਖ ਆਫ ਅਮਰੀਕਾ ਨੇ, ਔਰ ਸਾਡੇ ਵਿੱਚ ਡਾਕਟਰ ਜਸਦੀਪ ਸਿੰਘ ਪਹੁੰਚੇ ਹੋਏ ਨੇ ਔਰ ਬਿਊਰੋ ਚੀਫ ਵਰਿੰਦਰ ਸਿੰਘ ਪਹੁੰਚੇ ਹੋਏ ਨੇ ਔਰ ਸਾਡੇ ਵਿੱਚ ਹੋਰ ਭਾਈ ਸਾਹਿਬ ਪਹੁੰਚੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਰ ਨਾਲ ਪਹਿਲਾਂ ਮੈਂ ਜਸਦੀਪ ਜੱਸੀ ਜੀ ਨਾਲ ਗੱਲਬਾਤ ਕਰਾਂਗਾ, ਉਹ ਸਾਡੇ ਅਮੇਜ਼ਿੰਗ ਟੀਵੀ ਚੈਨਲ ਤੇ ਕੀ ਕਹਿੰਦੇ। ਸਰ, ਤੁਹਾਡਾ ਸਵਾਗਤ ਹੈ ਅਮੇਜ਼ਿੰਗ ਟੀਵੀ 'ਚ। ਕੀ ਕਹਿਣਾ ਚਾਹੋਗੇ ਜਿਹੜਾ ਅੱਜ ਐਡਾ ਵੱਡਾ ਅ, ਕਾਰਜ ਹੋਇਆ ਵਾ, ਚੌਦਾਂ ਲੜਕੀਆਂ ਦੇ ਵਿਆਹ ਹੋਏ ਨੇ ਔਰ ਕਾਫੀ ਸਮੇਂ ਤੋਂ ਸਿੱਖ ਆਫ ਅਮਰੀਕਾ ਬੜੀ ਅੱਛੀ ਸੇਵਾ ਕਰਦਾ ਆ ਰਿਹਾ?
ਮੈਂ ਸਭ ਤੋਂ ਪਹਿਲਾਂ ਤੇ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਅੱਜ ਇਹ ਭਾਗ ਲਾਏ ਨੇ, ਔਰ ਬਵਾਲ ਨਗਰ ਦੇ ਸਾਰੇ ਨਿਵਾਸੀਆਂ ਨੂੰ ਮੈਂ ਬਹੁਤ-ਬਹੁਤ ਧੰਨਵਾਦ ਦਿੰਦਾ ਤੇ ਗੁਰਦੁਆਰਾ ਸਾਹਿਬ ਦੀ ਪੂਰੀ ਮੈਨੇਜਮੈਂਟ ਨੂੰ ਇੱਥੇ, ਔਰ ਸਾਡੇ ਪ੍ਰਧਾਨ ਸਾਹਿਬ ਮੇਰੇ ਨਾਲ ਖੜੇ ਨੇ ਜਿਨ੍ਹਾਂ ਨੇ ਕੀ ਉਪਰਾਲੇ ਕੀਤੇ।
ਜੀ ਜੀ
ਅਸੀਂ ਤਾਂ ਸਿਰਫ ਇਹਦੇ 'ਚ ਹਿੱਸਾ ਪਾਇਆ, ਇਹ ਇੱਥੇ ਦੇ ਲੋਕਾਂ ਨੇ, ਸਾਡੇ ਕੰਟਰੀ ਕੋਆਰਡੀਨੇਟਰ ਵਰਿੰਦਰ ਸਿੰਘ ਨੇ ਇਹ ਸਾਰਾ, ਔਰ ਜਿਹੜੇ ਸਾਡੇ ਵੋਲੰਟੀਅਰਸ ਅੱਜ ਮੈਂ ਵੇਖ ਰਿਹਾ, ਜਿਹੜੇ ਸਿੱਖਸ ਆਫ ਅਮਰੀਕਾ ਦੇ ਵੋਲੰਟੀਅਰਸ ਇੱਥੇ ਅੱਜ ਹਾਜ਼ਰ ਨੇ, ਇਹ ਦੱਸਦਾ ਹੈ ਕਿ ਸੰਸਥਾ ਨੇ ਇਹਨੂੰ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਔਰ ਅੱਛੇ ਕੰਮ ਵਾਸਤੇ ਇਹ ਸੰਸਥਾ ਹੁਣ ਵੱਧ ਰਹੀ ਹੈ। ਔਰ ਬਹੁਤ ਖੁਸ਼ੀ ਹੈ ਜਿਹੜੇ ਅੱਜ ਚੌਦਾਂ ਜਿਹੜੇ ਜੋੜਿਆਂ ਦੇ ਵਿਆਹ ਹੋਏ ਨੇ, ਇੰਟਰਫੇਥ ਹੋਏ ਨੇ, ਇਹਦੇ 'ਚ ਕਈ ਹਿੰਦੂ ਪਰਿਵਾਰ ਵੀ ਸੀ, ਸਿੱਖ ਵੀ ਸੀ, ਨਿਕਾਹ ਵੀ ਹੋਇਆ ਇੱਥੇ, ਔਰ ਇੱਕ ਬਹੁਤ ਅੱਛਾ ਮੈਸੇਜ ਦਿੱਤਾ ਗਿਆ ਹੈ ਅੱਜ ਕੱਲ੍ਹ ਦੇ ਦੌਰ ਵਿੱਚ ਕਿ ਪੰਜਾਬ ਵਿੱਚ ਅਸੀਂ ਅੱਜ ਵੀ ਯੂਨਿਟ ਯੂਨਾਈਟਿਡ ਹਾਂ ਔਰ ਹਰ ਧਰਮ ਇੱਕ ਦੂਜੇ ਦੀ ਇੱਜ਼ਤ ਕਰਦਾ ਹੈ। ਔਰ ਸਭ ਤੋਂ ਵੱਡੀ ਗੱਲ ਕਿ ਮੇਰੇ ਨਾਲ ਅੱਜ ਅਮਰੀਕਾ ਤੋਂ ਸਾਜਿਦ ਤਾਰੜ ਸਾਹਿਬ ਵੀ ਆਏ ਨੇ, ਜੋ ਕਿ ਇੱਕ ਮੁਸਲਿਮ ਹੁੰਦੇ ਹੋਏ ਵੀ ਸਿੱਖਸ ਆਫ ਅਮਰੀਕਾ ਦੇ ਫਾਊਂਡਿੰਗ ਡਾਇਰੈਕਟਰ ਨੇ, ਤੇ ਉਹਨਾਂ ਨੇ ਵੀ ਅੱਜ ਗੁਰਦੁਆਰਾ ਸਾਹਿਬ ਵਿੱਚ ਹਾਜ਼ਰੀ ਲਾਈ। ਔਰ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਔਰ ਬਹੁਤ ਹੀ ਅੱਛਾ ਅੱਜ ਪੰਜਾਬ ਵਿੱਚ ਲੱਗ ਰਿਹਾ। ਔਰ ਇਸੇ ਤਰ੍ਹਾਂ ਹੀ ਪੰਜਾਬ ਦੇ ਲੋਕਾਂ ਨੂੰ ਮੇਰਾ ਇਹੀ ਉਪਦੇਸ਼ ਹੈ ਕਿ ਯੂਨਾਈਟ ਹੋ ਕੇ ਚੱਲੋ, ਹਿੰਦੂ, ਸਿੱਖ, ਮੁਸਲਮਾਨ, ਕ੍ਰਿਸਚਨ ਸਾਰੇ ਮਿਲ ਕੇ ਪੰਜਾਬ ਦੀ ਬਿਹਤਰੀ ਲਈ ਕੰਮ ਕਰੀਏ।
ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਮੈਡੀਕਲ ਕੈਂਪ ਵੀ ਲਗਾਏ ਜਾਂਦੇ ਹੈਗੇ ਨੇ, ਗਰੀਬ ਦੀ ਸੇਵਾ ਵੀ ਕੀਤੀ ਜਾਂਦੀ, ਹੜ੍ਹ ਆ ਜਾਵੇ ਉਹਨਾਂ ਨੂੰ ਕੱਪੜੇ ਵੀ ਵੰਡੇ ਜਾਂਦੇ ਹੈਗੇ ਨੇ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਬਿਲਕੁਲ, ਅਸੀਂ ਕਰਦੇ ਰਵਾਂਗੇ, ਪਿਛਲੇ ਕਈ ਸਾਲਾਂ ਤੋਂ ਕਰ ਰਹੇ ਹਾਂ। ਔਰ ਅਗੇਨ ਇੰਡੀਆ ਵਿੱਚ ਜਿਹੜੇ ਸਾਡੇ ਵਾਲੰਟੀਅਰ ਨੇ, ਵਰਿੰਦਰ ਸਿੰਘ ਨੇ, ਸੇ- ਸਿਰਫ ਅਸੀਂ ਇੰਡੀਆ ਵਿੱਚ ਹੀ ਨਹੀਂ ਕਰ ਰਹੇ, ਹੋਰ ਵੀ ਦੇਸ਼ਾਂ ਵਿੱਚ, ਅਮਰੀਕਾ ਵਿੱਚ ਵੀ ਜਦੋਂ ਹੜ੍ਹ ਆਉਂਦੇ ਨੇ, ਉੱਥੇ ਵੀ ਜਦੋਂ ਤਰਾਸਦੀ ਹੁੰਦੀ ਹੈ, ਹਾਲਾਂਕਿ ਉਹ ਅ, ਅਮਰੀ- ਬਹੁਤ ਹੀ ਅਮੀਰ ਮੁਲਕ ਮੰਨਿਆ ਜਾਂਦਾ ਹੈ, ਪਰ ਲੋੜ ਸਭ ਜਗ੍ਹਾ ਆਉਂਦੀ ਹੈ ਔਰ ਹਰ ਜਗ੍ਹਾ ਹੁੰਦੀ ਹੈ। ਔਰ ਲੋੜ ਵੇਲੇ ਸਿੱਖਾਂ ਦਾ ਸਾਡਾ ਤੇ ਸਿੱਖੀ ਸਿਧਾਂਤ ਹੈ, ਸਾਡੀ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਸਾਰੇ ਗੁਰੂਆਂ ਨੇ ਸਾਨੂੰ ਅ, ਜਿਹੜਾ ਹੈ ਸੇਵਾ ਦਾ ਉਪਦੇਸ਼ ਦਿੱਤਾ ਹੈ ਔਰ ਇਹ ਸਿੱਖ ਦਾ ਫਰਜ਼ ਬਣਦਾ ਹੈ ਕਿ ਹਰ ਜਗ੍ਹਾ ਉਹ ਸੇਵਾ ਕਰੇ ਔਰ ਔਰ ਜਿਹੜੇ ਲੋਕਾਂ ਨੂੰ ਲੋੜਵੰਦ ਨੇ, ਉਹਨਾਂ ਵਾਸਤੇ ਹਮੇਸ਼ਾ ਖੜੇ ਰਹੇ। ਮੈਡੀਕਲ ਕੈਂਪ ਕਾਫੀ ਸਾਲਾਂ ਤੋਂ ਲਗਾ ਰਹੇ ਹਾਂ ਔਰ ਹਰ ਸਾਲ ਸਾਡੀ ਇਹੀ ਕੋਸ਼ਿਸ਼ ਹੁੰਦੀ ਕਿ ਇਹਨੂੰ ਹੋਰ ਵੱਡਾ ਕੀਤਾ ਜਾਏ। ਔਰ ਉਹਦਾ ਮੇਨ ਸਾਡਾ ਮਕਸਦ ਇਹ ਹੁੰਦਾ ਹੈ ਕਿ ਉੱਥੇ ਜਿਹੜੇ ਲੋਕ ਜੋ ਦਵਾਈਆਂ ਨਹੀਂ ਅਫੋਰਡ ਕਰ ਸਕਦੇ ਜਾਂ ਜੋ ਡਾਕਟਰ ਜਿਹਨਾਂ ਨੂੰ ਨਹੀਂ ਉਪਲਬਧ, ਅਸੀਂ ਮੇਲੇ ਤੇ ਉਹਨਾਂ ਵਾਸਤੇ ਚੀਜ਼ਾਂ ਉਪਲਬਧ ਕਰਾਉਂਦੇ ਹਾਂ ਤਾਂ ਕਿ ਜਿੰਨੀ ਕੁ ਸੇਵਾ ਹੋ ਸਕੇ ਅਸੀਂ ਕਰ ਸਕੀਏ ਮੇਲੇ ਤੇ।
ਜੀ, ਉਹ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ। ਹੁਣ ਗੱਲਬਾਤ ਕਰਦੇ ਹੈਗੇ ਆ, ਸਾਡੇ ਵਿੱਚ ਆਪਣਾ ਅ, ਸਾਜਨ ਤਾਰਕ ਵੀ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਤੁਹਾਡਾ ਸਵਾਗਤ ਹੈ ਅਮੇਜ਼ਿੰਗ ਟੀਵੀ, ਤੁਹਾਡਾ ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ। ਤੁਸੀਂ ਅੱਜ ਬਵਾਲ ਪਿੰਡ ਦੇ ਵਿੱਚ ਪਹੁੰਚੇ ਆ ਔਰ ਚੌਦਾਂ ਲੜਕੀਆਂ ਦੇ ਇੱਥੇ ਅੱਜ ਸ਼ਾਦੀ ਹੋਈ ਹੈ ਔਰ ਔਰ ਦਾਜ ਦਹੇਜ ਵੀ ਅਬ ਵੰਡਿਆ ਗਿਆ ਹੈਗਾ ਪੂਰਾ, ਕੀ ਕਹਿਣਾ ਚਾਹੋਗੇ?
ਵੇਖੋ, ਸਭ ਤੋਂ ਪਹਿਲੇ ਤਾਂ ਸਿੱਖਸ ਆਫ ਅਮਰੀਕਾ ਸਿੱਖੀ ਸੇਵਾ ਦਾ ਨਾਂ ਹੈ ਔਰ ਇਹ ਸੇਵਾ ਕਰ ਰਹੇ ਨੇ ਜਸਦੀਪ ਸਿੰਘ ਔਰ ਖਾਸ ਕਰ ਰਵਿੰਦਰ, ਔਰ ਸਭ ਸਭ ਤੋਂ ਜ਼ਿਆਦਾ ਮੈਂ ਗੁਰਦੁਆਰਾ ਸਾਹਿਬ ਤੇ ਸਿੱਖਸ ਆਫ ਅਮਰੀਕਾ the team ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਜਿਨ੍ਹਾਂ ਨੇ ਸਾਰਾ ਕੁਝ ਕੀਤਾ, ਪੋਸੀਬਲ ਹੋਇਆ। ਲੇਕਿਨ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਅੱਜ ਹੋਈ, ਉਹ ਮੈਂ ਸਮਝਣਾ ਜਿਹੜੀ ਕਿ ਇੰਡੀਆ ਦੀ ਤਰੱਕੀ ਦਾ ਸੀਕ੍ਰੇਟ ਹੈ। ਵੇਖੋ, ਅੱਜ ਤਿੰਨ ਤਿੰਨ ਮਜ਼ਹਬ ਇੱਥੇ ਇਕੱਠੇ ਨੇ, ਸਿੱਖ ਵੀ ਨੇ, ਹਿੰਦੂ ਭਾਈਚਾਰਾ ਵੀ ਹੈ ਔਰ ਮੁਸਲਮਾਨ ਵੀ ਨੇ। ਔਰ ਮੈਂ ਸਮਝਣਾ ਕਿ ਇਹ ਬਹੁਤ ਵੱਡਾ ਮੈਸੇਜ ਹੈ, ਬਹੁਤ ਵੱਡਾ ਸਿਗਨਲ ਹੈ ਕਿ ਅਸੀਂ ਅ, ਅਸੀਂ ਸਾਰਿਆਂ ਨੇ ਪੰਜਾਬ ਵਾਸਤੇ, ਇੰਡੀਆ ਵਾਸਤੇ ਅਸੀਂ ਰਲ ਕੇ ਇਕੱਠਿਆਂ ਕੰਮ ਕਰਦਿਆਂ ਰਹਿਣਾ, ਇਵੇਂ ਅੱਗੇ ਵਧਦਿਆਂ ਰਹਿਣਾ। ਔਰ ਸਿੱਖਸ ਆਫ ਅਮਰੀਕਾ ਇੱਕ ਐਸੀ ਆਰਗੇਨਾਈਜੇਸ਼ਨ ਹੈ ਜਿਹਦਾ ਫੰਡਾਮੈਂਟਲ ਆਬਜੈਕਟਿਵ ਹੀ ਹੈ ਕਿ ਸੇਵਾ ਔਰ ਸਿੱਖੀ ਦਾ ਮੈਸੇਜ ਜਿਹੜਾ ਬਾਬਾ ਜੀ ਦਾ ਮੈਸੇਜ ਖਾਸ ਕਰਕੇ ਉਹਨੂੰ ਪ੍ਰਮੋਟ ਕਰਨਾ, ਦੁਨੀਆ ਨੂੰ ਦੱਸਣਾ ਕਿ what's are the Sikhs are about.
ਜੀ, ਆਈ ਹੋਈ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਆਈ ਹੋਈ ਇੱਥੇ ਸੰਗਤਾਂ ਪਹੁੰਚੀਆਂ ਹੋਈਆਂ ਨੇ?
ਮੈਂ ਉਹਨਾਂ ਦਾ ਸਭ ਤੋਂ ਪਹਿਲੇ ਤੇ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਜਿਹੜੇ ਅੱਜ ਅੱਜ ਵਰਕਿੰਗ ਡੇ ਵਾਲੇ ਦਿਹਾੜੇ ਆਏ ਨੇ ਔਰ ਇਸ ਨੇਕ ਕੰਮ 'ਚ ਉਹਨਾਂ ਨੇ ਹਿੱਸਾ ਪਾਇਆ। ਔਰ ਸਭ ਤੋਂ ਵੱਡੀ ਗੱਲ ਇਹ ਕਿ ਅ, ਗੁਰੂ ਸਾਹਿਬ ਨਾਲ ਜੁੜੇ ਰਹਿਣਾ, ਇਸ ਗੁਰਦੁਆਰਾ ਸਾਹਿਬ ਨਾਲ ਜੁੜੇ ਰਹਿਣਾ ਔਰ ਇਵੇਂ ਹੀ ਸੇਵਾ ਕਰਦੇ ਰਹਿਣਾ, ਜਿਸ ਤਰ੍ਹਾਂ ਮੈਂ ਪਹਿਲੇ ਕਹਿ ਰਿਹਾ ਸਾਂ ਕਿ ਸਿੱਖੀ ਸੇਵਾ ਦਾ ਨਾਂ ਹੈ।
ਜੀ, ਉਹ ਬੜਾ ਅੱਛਾ ਮੈਸੇਜ ਦਿੱਤਾ ਹੈਗਾ। ਹੁਣ ਤੁਹਾਨੂੰ ਗੱਲਬਾਤ ਕਰਾਣੇ ਆਪਣੇ ਬਿਊਰੋ ਚੀਫ ਵਰਿੰਦਰ ਸਰ ਜੀ ਨਾਲ, ਉਹ ਵੀ ਕੀ ਕਹਿੰਦੇ ਹੈਗੇ ਨੇ ਔਰ ਆਈ ਹੋਈ ਸੰਗਤਾਂ ਨੂੰ ਕੀ ਕਹਿੰਦੇ ਨੇ ਔਰ ਉਹਨਾਂ ਦਾ ਮੈਸੇਜ ਕੀ ਹੈਗਾ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਸਿੱਖਸ ਆਫ ਅਮਰੀਕਾ ਦਾ ਔਰ ਪੂਰੀ ਟੀਮ ਦਾ ਅੱਜ welcome, ਜੀ ਆਇਆਂ ਨੂੰ। ਸਾਡੇ ਡਾਇਰੈਕਟਰ ਸਾਹਿਬ, ਚੇਅਰਮੈਨ ਸਾਹਿਬ, ਉਹ ਸਾਡੇ ਪ੍ਰਧਾਨ ਸਾਹਿਬ ਵੀ ਪਹੁੰਚੇ ਹੋਏ ਨੇ, ਕੁਝ ਕਾਰਨ ਕਰਕੇ ਇੱਥੇ ਨਹੀਂ, ਵਿਆਹ ਤੇ ਨਹੀਂ ਪਹੁੰਚ ਸਕੇ। ਇਹਨਾਂ ਦਾ ਜੀ ਆਇਆਂ ਨੂੰ। ਬਹੁਤ ਮੁਸ਼ਕਲ ਟਾਈਮ ਹੁੰਦਾ ਸੋਲਾਂ ਘੰਟੇ ਦੀ ਫਲਾਈਟ ਲੈ ਕੇ, ਉਸ ਤੋਂ ਬਾਅਦ ਡਾਇਰੈਕਟ ਦਿੱਲੀ ਤੋਂ ਸਿੱਧੇ ਇੱਥੇ ਆ ਜਾਣਾ, ਅੱਠ ਪੰਜ ਘੰਟੇ ਦੀ ਫਲਾਈਟ। ਮੈਨੂੰ ਲੱਗਦਾ ਤਾਂ ਨੀਂਦ ਵੀ ਕੱਚੀ ਪੱਕੀ ਹੁੰਦੀ ਕਿਉਂਕਿ ਟਾਈਮ ਦਾ ਡਿਫਰੈਂਸ ਹੈ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਪਹੁੰਚਣ ਵਾਸਤੇ। ਬੱਚਿਆਂ ਨੂੰ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਬੱਚੀਆਂ ਬਹੁਤ ਖੁਸ਼ ਨੇ, ਬੱਚੇ ਬਹੁਤ ਖੁਸ਼ ਨੇ, ਪਰਿਵਾਰ ਬਹੁਤ ਖੁਸ਼ ਹੈ, ਪਿੰਡ ਬੜਾ ਖੁਸ਼ ਹੈ, ਕਮੇਟੀ ਬੜੀ ਖੁਸ਼ ਹੈ। ਕਮੇਟੀ ਨੇ ਵੀ ਬਹੁਤ ਜ਼ਿਆਦਾ ਸਾਥ ਦਿੱਤਾ, ਸਾਨੂੰ ਇਹ ਜਗ੍ਹਾ ਦਿੱਤੀ ਜਿਹਦੇ ਉੱਤੇ ਅਸੀਂ ਇਹ ਕਾਰਜ ਕਰ ਚੁੱਕੇ ਹਾਂ। ਸਾਰਿਆਂ ਦਾ ਸ਼ੁਕਰੀਆ, ਧੰਨਵਾਦ। ਇੱਦਾਂ ਦੇ ਕੰਮ ਸਿੱਖਸ ਆਫ ਅਮਰੀਕਾ ਹਮੇਸ਼ਾ ਕਰਦੀ ਰਹੇਗੀ, ਕਰਦੀ ਰਹੇਗੀ ਅੱਗੋਂ ਵੀ। ਇੱਦਾਂ ਦੇ ਕੰਮ ਜਦੋਂ ਜਿੱਦਾਂ ਮਿਲਦੇ ਜਾਣਗੇ ਸਾਨੂੰ, ਬੱਚੀਆਂ ਬੱਚੇ, ਮੈਡੀਕਲ ਕੈਂਪ ਜਾਂ ਸਕੂਲਾਂ ਦੇ ਵਿੱਚ, ਸਿੱਖਸ ਆਫ ਅਮਰੀਕਾ ਇੱਕ ਇੱਕ ਕਹਿੰਦੇ ਨੇ ਕਿ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਕਿਹਾ ਸੀ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ। ਇੱਥੇ ਹਿੰਦੂ ਵੀ ਨੇ, ਇੱਥੇ ਮੁਸਲਮਾਨ ਵੀ ਨੇ, ਇੱਥੇ ਸਿੱਖ ਵੀ ਨੇ, ਈਸਾਈ ਵੀ ਨੇ, ਸਾਰੇ ਧਰਮਾਂ ਦੇ ਇੱਥੇ ਆ ਇੱਕ ਛੱਤ ਥੱਲੇ ਖੜੇ ਹੋਏ ਆ ਤੇ ਮਜ਼ਾ ਆ ਗਿਆ। ਹਾਂਜੀ।
ਔਰ ਕੀ ਮੈਸੇਜ ਕੀ ਦੇਣਾ ਚਾਹੋਗੇ ਅੱਗੇ ਵਾਸਤੇ?
ਅੱਗੇ ਵਾਸਤੇ ਇਹੀ ਕਹਾਂਗਾ ਕਿ ਜਦੋਂ ਕੋਈ ਤੁਹਾਡੇ ਕੋਲ, ਤੁਸੀਂ ਸਰਕਾਰਾਂ ਤੋਂ ਆਸ ਨਾ ਰੱਖਿਆ ਕਰੋ, ਤੁਸੀਂ ਆਪਣੇ ਆਪ ਤੇ ਇੰਨੇ ਸਟਰੋਂਗ ਹੋ ਜਾਓ ਕਿ ਤੁਸੀਂ ਆਪ ਕਰ ਸਕੋ ਤੇ ਆਪਣੇ ਕੀਤਾ ਹੋਇਆ। ਕਹਿੰਦੇ ਕਿ ਬਾਬੇ ਨਾਨਕ ਨੇ ਵੀ ਹਲ ਚਲਾਈ ਸੀ, ਵਲ ਵਾਹੀ ਸੀ, ਤੇ ਉਹੀ ਆਪਾਂ ਅੱਜ ਉਹਦਾ ਫਲਸਫਾ ਲੈ ਕੇ ਨਿਕਲੇ ਹੋਏ ਆ ਤੇ ਉਹੀ ਆਪਾਂ ਇੱਕ ਏਜੰਡਾ ਸਾਡਾ ਸਿੱਖ ਆਫ ਅਮਰੀਕਾ ਦਾ ਏਜੰਡਾ ਇਹੀ ਹੈ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਮਿਹਨਤੀ ਦੀ ਸੇਵਾ ਕਰਨੀ, ਸਾਰੇ ਮਨੁੱਖਾਂ ਦੀ ਸੇਵਾ ਕਰਨੀ, ਕੋਈ ਹਿੰਦੂ ਹੋਵੇ, ਮੁਸਲਮਾਨ ਹੋਵੇ, ਅਸੀਂ ਨਾਲ ਆ ਹਮੇਸ਼ਾ। ਸਿੱਖਸ ਆਫ ਅਮਰੀਕਾ ਤੁਹਾਡੇ ਨਾਲ ਆ। ਤੁਸੀਂ ਜਦੋਂ ਕੋਈ ਆਵਾਜ਼ ਉਡਾਓਗੇ, ਅਸੀਂ ਹਾਜ਼ਰ ਹੋਵਾਂਗੇ।